Welcome ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦਾ। ਅੱਜ ਅਸੀਂ ਲੈ ਕੇ ਆ ਗਏ ਹਾਂ 90 ਨੰਬਰ ਵੀਡੀਓ ਬੁਟਾਰੀ ਦਾ ਟੂਰਨਾਮੈਂਟ, ਲੁਧਿਆਣੇ ਜ਼ਿਲ੍ਹੇ ਦਾ ਇਹ ਪਿੰਡ ਜਿੱਥੇ ਮੈਚ ਖੇਡਿਆ ਗਿਆ Burj Hari ਵਰਸਸ ਕੌਂਕੇ ਦੇ ਵਿਚਕਾਰ। ਜਿਹੜੇ ਦੋ Burj Hari ਦੇ ਵਿੱਚ ਬਾਹਰੋਂ ਖੇਡਣ ਵਾਲੇ ਖਿਡਾਰੀ ਸੀ, ਉਹ ਸੀਗੇ sandeep basian ਤੇ khushi dugga, ਔਰ ਕੌਂਕੇ ਦੇ ਵਿੱਚ ਦੋ ਜਿਹੜੇ ਬਾਹਰੋਂ ਖਿਡਾਰੀ ਖੇਡ ਰਹੇ ਸੀ, ਉਹ ਸੀ manna rachin ਤੇ gagan jalal। ਦੋਸਤੋ, ਮੈਚ ਇੰਟਰਸਟਿੰਗ ਕਾਫੀ ਹੋਇਆ ਇਹ। ਇਹਦੇ ਵਿੱਚ ਜਿਹੜਾ manna rachin ਆ, ਉਹਦੀ ਪਹਿਲੀ ਰੇਡ ਤੇ 4100 ਰੁਪਈਆ ਲੱਗਦਾ। ਟੱਚ ਜਿਹੜਾ ਉਹ ਅੱਗੇ ਜਾ ਕੇ ਖੁਸ਼ੀ ਨੂੰ ਲੈਂਦਾ, ਪੁਆਇੰਟ ਖੁਸ਼ੀ ਦਾ ਹੁੰਦਾ ਜਾਂ ਮੰਨੇ ਦਾ, ਤੁਹਾਨੂੰ ਮੈਚ ਦੇਖ ਕੇ ਪਤਾ ਲੱਗ ਜਾਣਾ। ਨਾਲ ਹੀ ਤੁਹਾਡੇ ਲਈ ਇੱਕ ਸਵਾਲ ਹੈ, ਇਸ ਮੈਚ ਦੇ ਚੱਲਦਿਆਂ ਕੁਝ ਜਾਫੀਆਂ ਨੂੰ ਰੇਡਾਂ ਪਾਉਣੀਆਂ ਪਈਆਂ, ਉਹ ਰੇਡਾਂ ਕਿਉਂ ਪਾਉਣੀਆਂ ਪਈਆਂ ਔਰ ਕਿਹਨੇ ਕਿਹਨੇ ਉਹ ਰੇਡਾਂ ਪਾਈਆਂ, ਇਹ ਤੁਸੀਂ ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖਣਾ ਹੈ। ਔਰ ਨਾਲ ਹੀ ਸਾਡੀ ਇਹ ਵੀਡੀਓ ਅਗਰ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਇਹਨੂੰ ਲਾਈਕ ਔਰ ਸ਼ੇਅਰ ਵੀ ਤੁਸੀਂ ਜ਼ਰੂਰ ਕਰਨਾ। ਪਹਿਲਾਂ ਮੈਚ ਵੇਖੋ।
200 ਰੁਪਿਆ ਪੀਤੇ ਵੱਲੀਓ। ਪਹਿਲੀ ਕਬੱਡੀ ਕਹਿੰਦੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਪਹਿਲੀ ਕਬੱਡੀ ਕਹਿੰਦੇ 3500 ਦੀ ਹੈ, ਕਹਿੰਦੇ 3500 ਦੀ ਹੈ ਪਹਿਲੀ ਕਬੱਡੀ। ਉਧਰੋਂ ਦੁੱਗਾਂ ਦਾ ਜੱਟ, ਲਓ ਦੁੱਗਾਂ ਦਾ ਖੁਸ਼ੀ, ਕਹਿੰਦੇ ਦੇਖਦਾ 3500, 3500, ਤਾੜੀਆਂ ਮਾਰ ਦਿਓ ਬਈ ਵਾਹ, 3500 ਰੁਪਿਆ। ਉਧਰ ਮੰਨੇ ਨੂੰ ਸਾਂਭਿਓ ਕੇਰਾਂ, ਕਿਸੇ ਖਿਡਾਰੀ ਦੇ ਕੋਈ ਤੱਤੀ ਬਾਤ ਨਾ ਲੱਗੇ। ਮੰਨਾ ਰਸ਼ੀਨ,
500 ਰੁਪਏ।
ਸੋਨੀ ਪਹੀੜ ਯਾਰਾਂ ਦਾ ਯਾਰ ਹੈ, ਭਾਵੇਂ ਕਹਿੰਦੇ ਭੁੱਟੇ ਦੇ ਕੱਪ ਦੀ ਗੱਲ ਹੋਵੇ, ਸੋਨੀ ਪਹੀੜ ਵਾਲਾ ਪੁੱਜਿਆ, ਇਸ ਵੀਰ ਦਾ ਧੰਨਵਾਦ ਹੈ। ਇਧਰ ਪਹਿਲੀ ਕਬੱਡੀ ਜੱਫਾ ਕਹਿੰਦੇ ਖੁਸ਼ੀ ਦਾ, ਔਰ ਮਾਲਕ ਮਿਹਰ ਕਰੇ ਕਿਸੇ ਖਿਡਾਰੀ ਦੇ ਕੋਈ ਤੱਤੀ ਬਾਤ ਨਾ ਲੱਗੇ, ਸੱਚੇ ਪਾਤਸ਼ਾਹ ਮਿਹਰ ਕਰੇ ਨਾ ਖਿਡਾਰੀਆਂ ਤੇ। ਮੰਨਾ ਔਰ ਇਧਰੋਂ ਜਿਨ੍ਹਾਂ ਤੋਂ ਕਹਿੰਦੇ ਜ਼ਿੰਦਗੀ ਦੇ ਵਿੱਚ ਬੜਾ ਕੁਝ ਸਿੱਖਣ ਨੂੰ ਮਿਲਿਆ, ਉਸਤਾਦ ਗੁਰਪ੍ਰੀਤ ਸਿੰਘ ਜੀ ਬੇਰਕਲਾ, ਅੰਤਰਰਾਸ਼ਟਰੀ ਕਬੱਡੀ ਕਮੈਂਟੇਟਰ, ਉਹ ਵੀ www.kabaddi365.com ਦੇ ਜਰੀਏ ਕਹਿੰਦੇ ਜੁੜੇ ਹੋਏ ਆ ਇਸੇ ਕਬੱਡੀ ਕੱਪ ਦੇ ਨਾਲ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਪੁੱਜਣਾ ਸੀ ਇਸੇ ਪਿੰਡ ਦੇ ਵਿੱਚ, ਪਰ ਅੱਜ ਕਹਿੰਦੇ ਸਾਹਨੇਵਾਲ ਦੇ ਵਿੱਚ ਕਬੱਡੀ ਕੱਪ ਸੀ ਤਾਂ ਕਰਕੇ ਨਹੀਂ ਪੁੱਜ ਸਕੇ। ਗੁਰਪ੍ਰੀਤ ਸਿੰਘ ਜੀ ਗਿੱਲ ਬੇਰਕਲਾ ਉਸਤਾਦ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਗਲੀ ਗੱਲ ਕ੍ਰਿਸ਼ਨ ਮਧੇਸ਼ਾ ਜੀ ਕਰੇਗਾ।
ਹੈਲੋ, ਇੱਕ ਮਿੰਟ ਜੀ। ਸਾਡੇ ਹੌਲਦਾਰ ਸਾਹਿਬ ਹਰਮੇਸ਼ ਸਿੰਘ ਜੀ, ਖੁਸ਼ੀ ਨੂੰ ਪਹਿਲੀ ਰੇਡ ਤੇ 500 ਰੁਪਈਆ।
ਮੂਵ ਸਪਰੇ ਪੁੱਜਦੀ ਕਰਦੇ ਜੀ ਕਰਤਾਰ ਸਿੰਘ ਜੀ ਗਰਾਊਂਡ ਵਿੱਚ।
ਇੱਕ ਮਿੰਟ ਇੱਕ ਮਿੰਟ ਦੇ ਅੰਦਰ ਅੰਦਰ ਆ ਗਏ।
ਸਪਰੇ।
ਆ ਗਿਆ ਮੁੰਡਾ ਗਰਾਊਂਡ 'ਚ, ਆ ਗਿਆ, ਆ ਗਿਆ।
ਜਿੱਤਣ ਵਾਲੀ ਟੀਮ ਦੇ ਲਈ ਆ ਰਹੀ ਹੈ ਜੀ, ਆ ਰਹੀ ਹੈ। ਸਾਡੇ ਵੀਰ ਗੁਰਵਿੰਦਰ ਸਿੰਘ ਜੀ ਭੰਗੂ ਕੈਨੇਡਾ ਵਾਲੇ 3100 ਰੁਪਇਆ ਦੇਣਗੇ ਜਿੱਤਣ ਵਾਲੀ ਓਪਨ ਦੀ ਟੀਮ ਦੇ ਲਈ, ਤੇ ਉਪ ਜੇਤੂ ਦੇ ਲਈ 2100 ਰੁਪਇਆ ਗੋਗਾ ਪਖੀੜ, ਦੀਪ ਹੈਪੀ ਲਹਿਰੇ ਵਾਲੇ, ਸੋਨੀ ਪਖੀੜ, ਸਾਡੇ ਵੀਰ ਹੈਪੀ ਲਹਿਰਾ ਜੀ, khushi dugga ਵਾਲਾ, ਜਿੰਨੇ ਜੱਫੇ ਲਾਊ ਉਹਨੇ 200 ਰੁਪਏ ਦੇ ਮਾਨ ਸਨਮਾਨ ਹੁੰਦੇ ਨੇ। ਕਹਿੰਦੇ ਵੀ 3500 ਦਾ ਜੱਫਾ ਲਾਇਆ ਰਸ਼ੀਨ ਵਾਲੇ ਮੰਨੇ ਨੂੰ, ਪਰ ਹਲਕੀ ਜੀ ਚੋਟ ਵੱਜੀ ਆ ਕਿ ਆਵੇ ਦੁਨੀਆ ਤੇ ਭਗਵਾਨ ਕੋਈ ਜੋ ਰੋਕੇ ਚੋਟਾਂ ਸੱਟਾਂ ਨੂੰ, ਹਿੱਕਾਂ ਖੋਜਣ ਚੌੜੀਆਂ ਨਾ ਨਜ਼ਰ ਲੱਗੇ ਪੌਣੇ ਸੱਟਾਂ ਨੂੰ। ਉਧਰੋਂ ਗੁਰਵਿੰਦਰ ਸਿੰਘ ਜੀ ਭੰਗੂ ਕੈਨੇਡਾ ਵਾਲੇ ਜਿੱਤਣ ਵਾਲੀ ਟੀਮ ਨੂੰ ਕਹਿੰਦੇ ਵੀ 3100 ਰੁਪਏ ਦੇ ਮਾਨ ਸਨਮਾਨ ਦੇ ਰਹੇ ਨੇ, ਤੇ ਉਪਜੀਤੂ ਨੂੰ ਕਹਿੰਦੇ ਵੀ 2100 ਰੁਪਏ ਦੇ ਮਾਨ ਸਨਮਾਨ ਦੇ ਰਹੇ ਨੇ, ਜਿੱਥੇ ਉਹਨਾਂ ਦਾ ਕਹਿੰਦੇ ਵੀ 5200 ਰੁਪਏ ਲੱਗਾ ਹੋਇਆ ਇਸ ਮੈਚ ਦੇ ਉੱਤੇ। ਲਾ ਮੇਰੇ ਵੀਰੋ, ਜਿੱਤਣ ਵਾਲੀ ਤੇ ਉਪਜੇਤੂ ਟੀਮ ਦੇ ਲਈ ਮਾਨ ਸਨਮਾਨ 3100 2100 ਦੇ ਨਾਲ ਮਾਨ ਸਨਮਾਨ ਦਿੱਤੇ ਜਾਣੇ ਨੇ। ਕਿੰਨੇ ਵੀਰੇ? ਨਿੰਮੇ 11 12 3 ਤੇ Gurpreet Burj Hari Singh ਦੀਆਂ ਤਿੰਨ ਕਬੱਡੀਆਂ ਦੇ ਉੱਤੇ ਕਹਿੰਦੇ ਵੀ 1100 ਰੁਪਏ ਲੱਗਿਆ ਹੋਇਆ। ਸਾਡਾ ਵੀਰ ਨਿੰਮਾ ਕੰਗਣਾ ਜੀ ਔਰ ਉੱਥੇ ਹੀ ਸਾਡੇ ਵੀਰ ਢੰਡਾਰੀ ਤੋਂ ਗੁੰਨਾ ਢੰਡਾਰੀ ਜੀ, ਉਹਨਾਂ ਦੇ ਜਿਗਰੀ ਯਾਰ ਨੇ, ਉਹਨਾਂ ਵੀਰਾਂ ਵੱਲੋਂ 1100 ਰੁਪਏ ਤਿੰਨ ਕਬੱਡੀਆਂ ਤੇ ਲੱਗਿਆ ਹੋਇਆ। ਉਧਰੋਂ ਹਲਕੀ ਜੀ ਸੱਟ ਵੱਜੀ ਹੈ ਨੌਜਵਾਨ ਦੇ। ਸ਼ੀਰਾ ਤੇ ਸੋਨੀ, ਸਾਡੇ ਵੀਰ ਗੋਗਾ ਜੀ ਪਹੀੜ ਵਾਲੇ ਉਧਰੋਂ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ, ਧੰਨਵਾਦ ਕੀਤਾ ਜਾ ਰਿਹਾ ਹੈ। ਔਰ ਉਧਰੋਂ ਸਾਡਾ ਵੀਰ ਪੀਤਾ ਮੋਟਾ ਅੱਜ ਕਹਿੰਦਾ ਨਜ਼ਾਰਾ ਆ ਗਿਆ ਮਣੀ ਸਿਆ, ਨਜ਼ਾਰਾ ਆ ਗਿਆ buthari ਦੇ kabaddi ਕੱਪ ਦਾ। ਕਹਿੰਦਾ ਟੂਰਨਾਮੈਂਟਾਂ ਦੇ ਸੁਨੇਹੇ ਲਾਏ ਦਰਸ਼ਕ ਵੀਰਾਂ ਤੇ ਖਿਡਾਰੀਆਂ ਨੂੰ ਅੱਜ ਰਾਸ ਆ ਗਏ ਨੇ। ਹੈਪੀ ਹੋਣੀ ਅੱਜ ਕਹਿੰਦੇ ਵੀ ਰਾਸ ਆ ਗਏ ਨੇ।
ਦੀਪ ਹੈਪੀ ਤੇ ਗੋਗੇ ਵੱਲੋਂ ਖੁਸ਼ੀ ਦੇ ਹਰ ਇੱਕ ਜੱਫੇ ਦੇ 2-200 ਰੁਪਏ ਦੇ ਮਾਨ ਸਨਮਾਨ ਨੇ। ਸਮੁੱਚੇ ਦਰਸ਼ਕਾਂ ਦਾ ਧੰਨਵਾਦ ਜਿਹੜੇ ਇੰਨੇ ਨਖੇਰੇ ਤੱਕ ਇੰਨੀ ਸਰਦੀ ਦੇ ਵਿੱਚ ਅੱਜ ਦੇ kabaddi tournament ਦਾ ਜਿਹੜੇ ਨਜ਼ਾਰਾ ਮਾਣ ਰਹੇ ਨੇ। ਮਣੀ ਬਟਾਰੀ ਜੀ, ਹੈਪੀ ਜੀ ਤੇ ਮੋਟੇ ਵੀਰਾਂ ਨੂੰ ਧੰਨਵਾਦ ਆ। ਕਰਤਾਰ ਸਿੰਘ ਜੀ ਔਰ ਹਰਜੀਤ ਸਿੰਘ ਜੀ ਗਿੱਲ ਸਾਹਿਬ, ਪੰਚ ਸਾਹਿਬ ਜੋਰਾ ਸਿੰਘ ਜੀ ਪੰਚ ਸਾਹਿਬ ਤੇ ਸਾਡੇ ਵੀਰ ਆਸੂ ਬਟਾਰੀ ਜੀ, ਮੋਨੂ ਬਟਾਰੀ ਜੀ, ਗੋਮਾ ਬਟਾਰੀ ਜੀ, ਸਾਰੇ ਵੀਰਾਂ ਨੂੰ ਵੱਡੀ ਮੁਬਾਰਕਬਾਦ ਆ। ਡਾਕਟਰ ਧਰਮਪਾਲ ਗੋਇਲ ਜੀ, ਉਹਨਾਂ ਦਾ ਵੀ ਧੰਨਵਾਦ ਆ। ਕੇਵਲ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਅੱਜ ਮੈਚਾਂ ਦੀ ਗੱਲ ਹੋ ਰਹੀ ਹੈ ਖੇਡ ਮੈਦਾਨ ਦੇ ਵਿੱਚ ਆ ਜਾਓ, ਤੁਸੀਂ ਉਤਰਿਓ ਗਰਾਊਂਡ ਦੇ ਵਿੱਚ ਆ ਜਾਓ। ਆਸਟ੍ਰੇਲੀਆ ਵਾਲੇ ਵੀਰ ਵੱਲੋਂ ਆਪਾਂ ਮਾਨ ਸਨਮਾਨ ਦੇਣੇ ਨੇ ਇਹਨਾਂ ਖਿਡਾਰੀਆਂ ਨੂੰ। ਰੀਡਰ SHO ਸਾਹਿਬ ਡੇਹਲੋਂ ਤੋਂ 500 ਰੁਪਇਆ ਦੁੱਗਾ ਵਾਲੇ ਖੁਸ਼ੀ ਦੇ ਲਈ ਭੇਜਦੇ ਨੇ, ਜਿਹਨੇ ਪਹਿਲਾਂ ਜੱਫਾ ਲਾਇਆ, 4100 ਦਾ ਜੱਫਾ ਹੋ ਗਿਆ। ਤੇ ਨਿੱਕੇ ਫਾਸਟ ਵੇ ਵਾਲੇ ਪੱਤਰਕਾਰ ਵੱਲੋਂ ਵੀ ਮਾਨ ਸਨਮਾਨ ਭੇਜੇ ਗਏ ਨੇ, ਧੰਨਵਾਦ ਆ।
ਹੈਲੋ, ਇਧਰ ਮੰਨੇ ਰਸ਼ੀਨ ਵਾਲੇ ਦੇ ਇੱਕ ਸੱਟ ਜਿਹੜੀ ਥੋੜੀ ਸੱਟ ਵੱਜੀ ਹੈ, ਇਸ ਕਰਕੇ ਕਬੱਡੀਆਂ ਥੋੜੀਆਂ ਘੱਟ ਕੀਤੀਆਂ ਗਈਆਂ ਨੇ। 12.5 ਔਰ 13 ਦਾ ਜਿਹੜਾ ਮੈਚ ਖੇਡਿਆ ਜਾਣਾ। ਸੱਚੇ ਪਾਤਸ਼ਾਹ ਮਿਹਰ ਕਰੇ, ਕਿਸੇ ਖਿਡਾਰੀ ਤੇ ਕੋਈ ਤੱਤੀ ਵਾ ਨਾ ਆਵੇ। ਰਸ਼ੀਨ ਪਿੰਡ ਦਾ ਮੰਨਾ ਬਹੁਤ ਹੀ ਸੂਝ-ਬੂਝ ਕਹਿੰਦੇ ਖਿਡਾਰੀ ਹੈ ਔਰ ਸੱਚੇ ਪਾਤਸ਼ਾਹ ਮਿਹਰ ਕਰੇ, ਕਿਸੇ ਖਿਡਾਰੀ ਦੇ ਕੋਈ ਤੱਤੀ ਵਾ ਨਾ ਲੱਗੇ। ਜਸਵੀਰ ਸਾਊਂਡ ਸਰਵਿਸ, ਮਣੀ ਦੇ ਨਾਲ ਬੜਾ ਪਿਆਰ ਇਹਨਾਂ ਦਾ, ਜਸਵੀਰ ਸਾਊਂਡ ਵਾਲੇ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇਧਰ ਗੁਰਪ੍ਰੀਤ ਦੀ ਕਬੱਡੀ, ਕਹਿੰਦੇ ਤਿੰਨ ਕਬੱਡੀਆਂ ਤੇ ਰੇਸ਼ਮ ਸਿੰਘ ਜੀ ਗਰਚਾ ਢੰਡਾਰੀ ਵਾਲੇ, ਗੁੰਨਾ ਢੰਡਾਰੀ ਜੀ ਔਰ ਨਾਲ ਕਹਿੰਦੇ ਨਿੰਮਾ ਡੇਹਲੋਂ ਵਾਲੇ, ਇਹਨਾਂ ਵੱਲੋਂ 1100 ਰੁਪਈਆ ਗੁਰਪ੍ਰੀਤ ਦੇ ਕਹਿੰਦੇ ਤਿੰਨ ਕਬੱਡੀਆਂ ਉੱਪਰ ਦਿੱਤਾ ਜਾਣਾ ਮੇਰੇ ਵੀਡੀਓ। ਲਓ, ਪਹਿਲੀ ਕਬੱਡੀ ਪੈਣ ਜਾ ਰਹੀ ਹੈ। ਉਧਰ ਨੌਜਵਾਨ ਜਾਫੀ ਕਹਿੰਦੇ ਅਮਨਾ ਕੌਂਕਿਆਂ ਦਾ, ਪਰ ਨੰਬਰ ਇਸ ਸਮੇਂ ਗੁਰਪ੍ਰੀਤ ਸਿੰਘ ਬੁਰਜ ਹਰੀ ਸਿੰਘ ਪਿੰਡ ਦਾ ਆਪਣੀ ਟੀਮ ਦੇ ਹਿੱਸੇ ਲਈ ਜੋੜਦਾ ਹੋਇਆ। ਉਧਰੋਂ ਕਰਨ ਰੰਧਾਵਾ ਸਾਡਾ ਵੀਰ ਕਹਿੰਦੇ ਆਸਟ੍ਰੇਲੀਆ ਦੇ ਮੈਲਬਰਨ ਵਿੱਚ ਬੈਠਾ ਲਾਈਵ ਨਜ਼ਾਰਾ ਮਾਣਦਾ ਅੱਜ ਦੇ ਕਬੱਡੀ ਕੱਪ ਦਾ। ਨਾਲ ਕਹਿੰਦੇ ਸਰਦਾਰ ਕਰਨੈਲ ਸਿੰਘ ਦਾ ਪੁੱਤ ਪੱਥਰ ਕਹਿੰਦੇ ਸਾਈਪ੍ਰੈਸ ਦੇ ਵਿੱਚ ਬੈਠਾ ਮੇਰੇ ਵੀਡੀਓ। ਜਥੇਦਾਰ ਕਰਤਾਰ ਸਿੰਘ ਉਹਨਾਂ ਵੱਲੋਂ ਇਸ ਕਬੱਡੀ ਉੱਪਰ ਕਹਿੰਦੇ 100 ਰੁਪਇਆ ਦਿੱਤਾ ਜਾਣਾ ਮੇਰੇ ਵੀਡੀਓ। ਲਓ ਗਗਨਾ ਜਲਾਲ ਪਿੰਡ ਦਾ ਇਸ ਸਮੇਂ ਉੱਤਮ ਧਾਰੀ ਹੈ, ਬੜਾ ਖੇਡ ਕਬੱਡੀ ਵਿੱਚ ਕਹਿੰਦੇ ਨਾ ਇਸ ਨੌਜਵਾਨ ਦਾ ਅੰਕ ਆਪਣੀ ਟੀਮ ਲਈ ਜੋੜਦਾ ਹੋਇਆ। ਇਧਰਲੇ ਪਾਸੇ ਕਹਿੰਦੇ dippy burj hari Singh ਪਿੰਡ ਦਾ ਮੇਰੇ ਵੀਡੀਓ ਨੌਜਵਾਨ ਗੱਭਰੂ ਇੱਕ ਸਾਲ ਖੇਡਿਆ ਕਹਿੰਦੇ ਕੈਨੇਡਾ ਦੇ ਵਿੱਚ, ਨੌਜਵਾਨ ਨੇ ਕਹਿੰਦੇ ਧੰਨ ਧੰਨ ਕਰਵਾਈ ਹੈ ਮੇਰੇ ਵੀਡੀਓ। ਸਵਰਗਵਾਸੀ ਹਰਜਿੰਦਰ ਸਿੰਘ ਧਾਲੀਵਾਲ ਦਾ ਪੁੱਤ ਡਿੱਪੀ ਕਬੱਡੀ ਪਾਉਂਦਾ ਹੋਇਆ। ਉਧਰਲੇ ਪਾਸੇ ਅਮਨਾ ਕੌਂਕਿਆਂ ਦਾ, ਹਾਂ ਵੀ ਗੁੰਮੇ ਵੀਰ, ਗੁਰਮੁਖ ਬਟਾਰੀ ਵਾਲਾ ਜੱਗੇ ਨਾਲ ਕਹਿੰਦੇ ਭਰਾਵਾਂ ਵਰਗਾ ਪਿਆਰ ਹੈ ਮੇਰੇ ਵੀਰੋ।
ਇਸ ਮੁੰਡਾ ਜਿਹੜਾ ਰੇਡ ਤੇ ਪਾ ਕੇ ਗਿਆ ਇਹਨੂੰ 100 ਰੁਪਇਆ ਪੰਚ ਗੁਰਨਾਮ ਸਿੰਘ, ਗੁਰਨਾਮ ਸਿੰਘ ਪੰਚ 100 ਰੁਪਇਆ, ਕਲਸੇਰ ਸਿੰਘ ਸਰਪੰਚ
ਇਹਦਾ ਵੀਰ ਖੁਸ਼ੀ ਦੇ ਜੱਫੇ ਉੱਪਰ ਕਹਿੰਦੇ 2-200 ਰੁਪਿਆ ਦੀਪ ਲਹਿਰੇ ਵੱਲੋਂ, ਹੈਪੀ ਵੱਲੋਂ, ਗੋਗੇ ਵੱਲੋਂ ਔਰ ਸੀਰੇ ਔਰ ਸੋਨੀ ਵੱਲੋਂ, ਮਨੀ ਗਰੇਵਾਲ ਵੱਲੋਂ ਇਸ ਕਬੱਡੀ ਉੱਪਰ 100 ਰੁਪਿਆ ਗੁਰਵਿੰਦਰ ਸਿੰਘ ਜੀ ਭੰਗੂ ਕੈਨੇਡਾ ਉਹਨਾਂ ਵੱਲੋਂ ਦਿੱਤੇ ਜਾਣਗੇ।
100 ਰੁਪਇਆ, ਮਾਸਟਰ ਨਛੱਤਰ ਸਿੰਘ ਜੀ USA।
ਉੱਥੇ ਹੀ ਭੰਗੂ ਸਾਹਿਬ ਨੇ ਮੇਰੇ ਬੋਲਾਂ ਤੋਂ ਖੁਸ਼ ਹੋ ਕੇ ਸਾਡੇ ਲਈ ਵੀ ਵੱਡੇ ਮਾਣ ਭੇਜੇ ਆ। ਇਧਰ ਨੌਜਵਾਨ ਗੱਭਰੂ ਸੰਦੀਪ ਸਿੰਘ ਮੇਰੇ ਵੀਡੀਓ, ਪਰ ਇਹ ਟੈਕਨੀਕਲ ਅੰਕ ਇਸ ਸਮੇਂ ਗਗਨ ਆਪਣੀ ਟੀਮ ਦੇ ਹਿੱਸੇ ਲਈ ਜੋੜਦਾ ਹੋਇਆ। ਕਿੰਨੇ ਕਹਿੰਦੇ ਜੇ ਖੁਸ਼ੀ ਜੱਫਾ ਲਾਵੇ ਨਿੱਕੇ ਵੱਲੋਂ 500 ਰੁਪਇਆ ਦਿੱਤਾ ਜਾਣਾ, ਨਿੱਕੇ ਫਾਸਟ ਵੇ ਵਾਲੇ ਵੱਲੋਂ।
ਸਨੀ ਭਤੀਜਾ ਉਹਦੇ ਵੱਲੋਂ 100-100 ਰੁਪਏ ਖੁਸ਼ੀ ਜੇ ਜੱਫਾ ਲਾਵੇ।
ਗੁਰਨਾਮ ਪੰਚ ਜਿਨ੍ਹਾਂ ਦਾ ਭਤੀਜਾ ਸਨੀ ਉਹਦੇ ਵੱਲੋਂ ਖੁਸ਼ੀ ਦੇ ਹਰ ਇੱਕ ਜੱਫੇ ਉੱਪਰ ਇੱਕ ਇੱਕ 100 ਹੈ। ਇਧਰ ਦੂਸਰੀ ਕਬੱਡੀ ਪੈ ਗਈ ਕਹਿੰਦੇ ਗੁਰਪ੍ਰੀਤ ਦੀ, 1100 ਲੱਗਿਆ ਹੋਇਆ ਕਹਿੰਦੇ ਰੇਸ਼ਮ ਸਿੰਘ ਜੀ ਗਰਚਾ ਢੰਡਾਰੀ ਵਾਲੇ, ਗੁੰਨਾ ਢੰਡਾਰੀ ਔਰ ਨਿੰਮਾ ਕੰਗਣਵਾਲ, 1100 ਲੱਗਿਆ ਹੋਇਆ ਗੁਰਪ੍ਰੀਤ ਦੀਆਂ ਤਿੰਨ ਕਬੱਡੀਆਂ ਤੇ। ਦੋ ਕਬੱਡੀਆਂ ਪੈ ਗਈਆਂ ਔਰ ਇੱਕ ਕਬੱਡੀ ਬਾਕੀ ਹੈ। ਸੁਖੀ ਭੰਗੂ ਵੱਲੋਂ, ਸੁਖੀ ਘੁੰਮਣ ਵੱਲੋਂ ਆਹ ਕਬੱਡੀ ਉੱਪਰ ਕਹਿੰਦੇ 100 ਦਿੱਤਾ ਜਾਣਾ ਮੇਰੀ ਵੀਡੀਓ। ਇਹ ਅਮਨਾ ਕੌਂਕਿਆਂ ਦੀ ਧਰਤੀ ਦਾ ਕਹਿੰਦੇ ਜਾਫੀ ਬੜਾ ਕਮਾਲ ਦਾ, ਉੱਥੇ ਕਹਿੰਦੇ ਧਾਵੀ ਬੜਾ ਕਮਾਲ ਦਾ।
ਵਾਲਾ ਆਮਣਾ ਕਿੰਨੇ ਵੀ ਜੱਫੇ ਲਾਊ ਗੁੰਮਾ ਬਟਾਰੀ ਵੱਲੋਂ,
ਗੁੰਮਾ ਬਟਾਰੀ ਵੱਲੋਂ ਕੌਂਕਿਆਂ ਦਾ ਅਮਨਾ ਔਰ ਮੋਟਾ ਜਿੰਨੇ ਜੱਫੇ ਲਾਉਣਗੇ, ਅਮਨਾ ਕੌਂਕਿਆਂ ਵਾਲਾ ਜਿੰਨੇ ਜੱਫੇ ਲਾਵੇ,
ਗੁੰਮਾ ਬਟਾਰੀ
ਗੁੰਮਾ ਬਟਾਰੀ ਔਰ ਜੱਗੇ ਬਟਾਰੀ ਵੱਲੋਂ ਇੱਕ ਇੱਕ 100 ਦਿੱਤਾ ਜਾਣਾ।
ਭਾਈਆਂ ਵਾਲਾ ਪਿਆਰ ਆ ਜੱਗੇ ਨਾਲ।
ਉਹ ਯਾਰ ਆਪਾਂ ਸਭ ਦਾ ਬੋਲੀ ਜਾਣਾ।
ਇਧਰ ਗੁਰਪ੍ਰੀਤ ਦੀ ਤੀਜੀ ਕਬੱਡੀ ਪੈ ਗਈ, 1100 ਰੁਪਈਆ, 1100 ਰੁਪਈਆ ਨਿਰਮਲ ਸਿੰਘ ਜੀ ਨਿੰਮਾ। ਲੈ ਵੀ ਸਰਪੰਚਾ ਪ੍ਰਾਪਤ ਕਰ ਲਾ। ਨਿਰਮਲ ਸਿੰਘ ਜੀ ਨਿੰਮਾ ਕੰਗਣਵਾਲ, ਸਰਪੰਚ ਕੇਵਲ ਸਿੰਘ ਜੀ ਉਹਨਾਂ ਵੱਲੋਂ ਵੀ 100 ਗੁਰਪ੍ਰੀਤ ਦੇ ਲਈ ਔਰ ਗੁੰਨਾ ਢੰਡਾਰੀ ਜੀ, ਰੇਸ਼ਮ ਸਿੰਘ ਜੀ ਗਰਚਾ ਢੰਡਾਰੀ ਵਾਲੇ 1100 ਰੁਪਈਆ ਦਿੱਤਾ ਗੁਰਪ੍ਰੀਤ ਦੀ ਕਬੱਡੀ ਤੇ। ਜਥੇਦਾਰ ਕਰਤਾਰ ਸਿੰਘ ਉਹਨਾਂ ਵੱਲੋਂ ਇਸ ਕਬੱਡੀ ਉੱਪਰ ਕਹਿੰਦੇ 100 ਦਿੱਤਾ ਜਾਣਾ। ਲੈ ਵੀ ਨਿੱਕਿਆ, ਖੁਸ਼ੀ ਦੇ ਜੱਫੇ ਉੱਪਰ ਤੇਰੇ ਵੱਲੋਂ 500, ਨਿੱਕਾ ਕਹਿੰਦਾ 500। ਉਥੇ ਹੈਪੀ ਵੀਰ ਔਰ ਮਨੀ ਵੀਰ ਕਹਿੰਦਾ ਨਾਲ, ਕਹਿੰਦੇ ਦੀਪ ਲਹਿਰੇ ਵਾਲਾ ਕਹਿੰਦਾ ਵੀ ਸਾਡੇ ਵੱਲੋਂ ਵੀ ਇੰਨੀ ਕਰਦੇ ਇਧਰ। ਪਰ ਅੰਕ ਇਸ ਸਮੇਂ ਗਗਨੇ ਦਾ। ਸੋਨੀ ਪਹੀੜ, ਸ਼ੀਰਾ ਪੀੜ, ਗੋਗਾ ਪੀੜ ਔਰ ਦੀਪ ਲਹਿਰਾ ਕਿਉਂਕਿ ਵਾਲਾ ਜਿਹੜਾ ਵੀ ਜਾਫੀ ਜੱਫਾ ਲਾਵੇ 100 ਰੁਪਿਆ। ਅਗਲੀ ਗੱਲ ਕ੍ਰਿਸ਼ਨ ਮਧੇਸ਼ਾ ਤੁਹਾਡੇ ਨਾਲ ਕਰੇਗਾ।
ਨਿੱਕਾ ਫਾਸਟ ਵੇ ਕਹਿੰਦਾ ਵੀ ਖੁਸ਼ੀ ਜਿੰਨੇ ਜੱਫੇ ਲਾਵੇ ਉਹਨੇ 5-500 ਰੁਪਏ ਦੇ ਮਾਨ ਸਨਮਾਨ ਉਹਨੇ। ਗੋਮਾ ਕਹਿੰਦਾ ਵੀ, ਕਹਿੰਦਾ ਭਾਈਆਂ ਤੋਂ ਵੱਧ ਕੇ ਪਿਆਰ ਰੱਖਣ ਵਾਲਾ ਜੱਗਾ ਬਟਾਰੀ ਵਾਲਾ ਜੀ, ਕੌਂਕੇ ਵਾਲੇ ਜਿੰਨੇ ਜੱਫੇ ਲਾਉਣਗੇ ਕਹਿੰਦੇ ਵੀ ਨਿੰਮਾ ਕਹਿੰਦਾ ਕੰਗਣ ਵਾਲੀ ਉਹਨੇ 5-500 ਰੁਪਏ ਦੇ ਮਾਨ ਸਨਮਾਨ ਹੋਣੇ ਨੇ। ਗੁਰਨਾਮ ਪੰਚ ਵੱਲੋਂ khushi dugga ਵਾਲਾ ਜਿੰਨੇ ਜੱਫੇ ਲਾਉਂਦਾ ਉਹਨੇ 100-100 ਦੇ ਮਾਨ ਸਨਮਾਨ ਨੇ। ਲਾ ਗੋਮਾ ਵੀਰ ਕਹਿੰਦਾ ਵੀ ਜੱਗੇ ਉਹਨਾਂ ਦੀ ਅੱਜ ਮਿਹਨਤ ਨੇ ਰੰਗ ਲਿਆਂਦਾ ਗਾ। ਲਾ 500 ਰੁਪਏ ਨਿੱਕਾ ਕਹਿੰਦਾ ਫਸਟ ਵੇ ਵਾਲਾ ਪੱਤਰਕਾਰ ਸਾਡਾ ਵੀਰ ਕਿ ਖੁਸ਼ੀ ਦੇ ਹਰ ਜੱਫੇ ਦੇ ਮਾਨ ਸਨਮਾਨ ਦੇ। 75 ਕਿਲੋ ਦੀ ਟੀਮ ਜੱਗੇ ਉਹਨਾਂ ਦੇ ਨਾਲ ਗੁੰਮੇ ਉਹਨਾਂ ਦਾ ਦਿਲੋਂ ਪਿਆਰ ਹੈ। ਲਾ ਮੈਦਾਨ ਵਿੱਚ khushi dugga ਵਾਲਾ, ਹੁਣ ਵੇਖਾਂਗੇ ਵੀ ਜੱਗੇ ਵੀਰ ਅੱਜ ਨਜ਼ਾਰਾ ਬਟਾਰੀ ਦੇ ਕਬੱਡੀ ਕੱਪ ਦਾ। ਲਾ ਉਧਰਲੇ ਬੰਨੇ ਸੁਖਵੀਰ ਸਿੰਘ USA ਵਾਲੇ ਓਪੋਕੀਆਂ ਵਾਲੇ ਮਾਨ ਸਨਮਾਨ ਕਰ ਰਹੇ ਨੇ। ਲਾ ਦਲਵੀਰ ਸਿੰਘ ਜੀ USA ਵਾਲੇ, ਹਰਜੀਤ ਸਿੰਘ ਜੀ ਪੰਚ ਸਾਹਿਬ, ਦਲਵੀਰ ਸਿੰਘ ਜੀ USA ਵਾਲੇ ਤੇ ਸਾਡੇ ਵੀ ਸੁਖਵੀਰ USA ਵਾਲੇ, ਕੇਵਲ ਸਿੰਘ ਸਰਪੰਚ ਵੱਲੋਂ ਗਗਨ ਦੇ ਲਈ 100 ਰੁਪਈਆ, 200 ਰੁਪਈਆ ਜਿਹੜਾ ਕੌਂਕਿਆਂ ਦਾ ਜੱਫਾ ਲਾਊ। ਗੋਗਾ ਦੀਪ ਹੈਪੀ ਪਖੀਰ ਵਾਲੇ ਮਣੀ ਹੁਣੀ ਕਹਿੰਦੇ ਨੇ, ਸੀਰਾ ਸਨੀ ਹੁਣੀ ਕਿ 200 ਰੁਪਈਏ ਦੇ ਮਾਨ ਸਨਮਾਨ ਨੇ।
ਫਾਸਟ ਪੈਰ ਨਿੱਕੇ ਨਾਲ
ਫਾਸਟ ਵੇ ਵਾਲੇ ਨਿੱਕੇ ਨਾਲ ਗੋਮਾ ਕਹਿੰਦਾ ਦਿਲੋਂ ਪਿਆਰ ਆ, ਬਹੁਤ ਬਹੁਤ ਪਿਆਰ ਆ, ਧੰਨਵਾਦ ਆ, ਪਿਆਰ ਬਣਿਆ ਰਵੇ, ਪਿਆਰ ਬਣਿਆ ਰਵੇ। ਲੈ ਮੈਦਾਨ ਵਿੱਚ ਉਧਰੋਂ ਸਾਡੇ ਵੀਰ ਬਹੁਤ ਹੀ ਸਤਿਕਾਰਯੋਗ ਬੜਾ ਮਾਣ ਕਰਨਗੇ ਜੇਤੂ ਟੀਮ ਦੇ ਲਈ 3100 ਰੁਪਏ ਗੁਰਵਿੰਦਰ ਸਿੰਘ ਜੀ ਭੰਗੂ ਕੈਨੇਡਾ, ਉਪ ਜੇਤੂ ਲਈ 2100 ਕਰਤਾਰ ਸਿੰਘ ਜਥੇਦਾਰ ਸਾਹਿਬ ਉਹਨਾਂ ਵੱਲੋਂ 100 ਰੁਪਈਆ ਆਹ ਕਬੱਡੀ ਦੇ ਉੱਤੇ ਸਾਡਾ ਵੀਰ ਸੁੱਖੀ ਕਹਿੰਦਾ ਧੰਨਵਾਦ ਆ।
ਮਾਲੀ ਆਸਟ੍ਰੇਲੀਆ ਵਾਲਾ 100 ਵੀ ਭੇਜ ਰਿਹਾ। ਅਵਤਾਰ ਤੋਲੇ ਵਾਲੀ ਅਵਤਾਰ ਲੀੜੇ ਕਾਹਨੂੰ ਖਿੱਚਦੇ ਹੋ?
ਪ੍ਰਾਹੁਣੇ ਦੇ ਨਾਂ ਤੇ ਇੱਕ ਵਾਰ ਬੋਲਦੇ, ਕਰਤਾਰ ਕਾ ਪ੍ਰਾਹੁਣਾ ਆਪਣਾ ਜਥੇਦਾਰ ਦਾ।
ਜਥੇਦਾਰ ਕੇ ਪ੍ਰਾਹੁਣਾ ਜੀ, ਸਾਡੇ ਵੀਰ ਸੁਖੀ ਜੀ ਕਮਾਨ ਸਾਹਿਬ, ਧੰਨਵਾਦ ਆ। ਭਰਪੂਰਗੜ੍ਹ ਤੋਂ ਸਾਡੇ ਵੀਰ ਪ੍ਰਦੀਪ ਪੁੱਜੇ ਹੋਏ ਨੇ, ਧੰਨਵਾਦ ਆ। ਗੋਗਾ, ਦੀਪ, ਸੈਪੀ, ਮਣੀ, ਸੀਰਾ, ਸੋਨੀ, ਸਾਰੇ ਵੀਰਾਂ ਵੱਲੋਂ। ਜੇ ਕੋਈ ਕੌਂਕੇ ਜਿੱਤਦੀ ਹੈ 1100 ਆਉਣਾ ਇਹਨਾਂ ਵੀਰਾਂ ਵੱਲੋਂ। ਲੈ ਵੀ ਖੰਨੇ ਵਾਲਿਆ, ਅੱਜ ਨੋਟਾਂ ਦੀ ਗੱਲ ਹੋ ਰਹੀ ਹੈ। ਸੰਦੀਪ ਬੱਸ਼ੀਆਂ ਵਾਲਾ ਬੁਰਜ ਵਾਲੇ, ਜੇ ਗੁਰਪ੍ਰੀਤ ਕੋਈ ਜੱਫਾ ਲਾਵੇ ਤਾਂ ਨਿੱਕੇ ਫਾਸਟ ਵੇ ਵਾਲੇ ਵੱਲੋਂ 500 ਆ। ਲੈ ਵੀ ਅੱਜ ਓਕੇ ਆ ਜੀ, ਓਕੇ ਆ। ਮਣੀ ਕਮੈਂਟਰੀ ਵੀ ਕਰਨੀ ਆ ਆਪਾਂ ਨੇ। ਨੋਟਾਂ ਦਾ ਮੀਂਹ ਪੈਂਦਾ, ਮੀਂਹ ਨਹੀਂ ਪੈਂਦਾ, ਗਾਹ ਪੈਂਦਾ। ਲਾ ਮੈਦਾਨ ਵਿੱਚ ਨਿੱਕਾ ਫਸਟ ਵੇ ਵਾਲਾ ਕਹਿੰਦਾ ਜਿਹੜਾ ਕੋਈ ਗੁਰਪ੍ਰੀਤ ਨੂੰ ਜੱਫਾ ਲਾਵੇ ਉਹਨੂੰ 500 ਆਉਣਾ। ਲਾ ਆਹ kabaddi ਮੇਰੇ ਵੀਰੋ, gurpreet burj hari Singh ਦਾ ਕੈਨੇਡਾ ਦਾ ਪੱਕਾ ਰਹਿਣ ਵਾਲਾ ਖਿਡਾਰੀ ਹੈ। ਗੋਮੇ ਹੋਣੀ ਖਹਿੜਾ ਨਹੀਂ ਸੁਣਦੇ ਹੁਣ, ਗੋਮੇ ਹੋਣੀ, ਜੱਗੇ ਹੋਣੀ, ਜਥੇਦਾਰ ਕਰਤਾਰ ਸਿੰਘ 200 ਰੁਪਏ ਉਹਨਾਂ ਵੱਲੋਂ ਆ। ਲਾ 1000 ਹੋ ਗਿਆ। ਹੈਪੀ ਬਟਾਰੀ ਜੀ ਕਿੰਨੇ ਹੋਣੇ ਨੇ? ਲਾ ਇਧਰਲੇ ਬੰਨੇ ਕਹਿਣ ਵੀ ਕੌਂਕਿਆਂ ਵਾਲਾ ਨੌਜਵਾਨ ਜੇ ਸੰਦੀਪ ਬੱਸੀਆਂ ਵਾਲਾ ਜੱਫਾ ਵਾ, ਹੈਪੀ ਕਹਿੰਦਾ, ਗਗਨ ਝੋਲੜਾ ਆਸਟ੍ਰੇਲੀਆ ਵਾਲਾ ਕਹਿੰਦਾ ਕਿ 500 ਰੁਪਏ ਦੇ ਮਾਨ ਸਨਮਾਨ ਹੋਣੇ ਨੇ। ਮਣੀ ਬਟਾਰੀ ਜੀ, ਅੱਜ ਨਜ਼ਾਰਾ ਵੱਖਰਾ ਗਾ।
ਮਾਸਟਰ ਨਛੱਤਰ ਸਿੰਘ ਜਿਹੜਾ ਮੁੰਡਾ ਹਰੀ ਨਿੱਕਰਾਂ ਵਾਲਾ, ਉਹ ਇੱਧਰ ਰੇਡਾਂ ਪਾਉਂਦਾ, ਉਹਨੂੰ 100 ਰੁਪਇਆ USA ਵੱਲੋਂ, ਮਾਸਟਰ ਨਛੱਤਰ ਸਿੰਘ ਜੀ ਗਰੇਵਾਲ।
ਹੈਲੋ, ਰਲ ਮਿਲ ਕੇ ਆਪਾਂ ਸਾਂਝ ਪਾਈ ਜਾਣੀ ਆ। ਕ੍ਰਿਸ਼ਨ ਵੀਰ ਨਿੱਕਾ ਕਹਿੰਦਾ ਵੀ ਗੁਰਪ੍ਰੀਤ ਨੂੰ ਕੋਈ ਵੀ ਜਾਫੀ ਜੇ ਜੱਫਾ ਲਾਵੇ, ਨਿੱਕਾ ਫਾਸਟ ਵੇ ਵਾਲਾ ਕਹਿੰਦਾ ਵੀ 500 ਰੁਪਏ ਦਿੱਤਾ ਜਾਣਾ। ਲਓ ਦਰਸ਼ਕੋ, ਜੇਕਰ ਅੱਜ ਗਗਨੇ ਦੀ ਖੇਡ ਵਧੀਆ ਲੱਗੀ, ਇੱਕ ਵਾਰੀ ਦਿਲੋਂ ਤਾੜੀ ਮਾਰਦੇ ਰੇਡਰ ਦੇ ਨਾਂ ਦੇ ਉੱਪਰ। ਖੁਸ਼ੀ ਦਿੜਵੇ ਵਾਲਾ ਜੇ ਜੱਫਾ ਲਾਵੇ, ਗੁਰਨਾਮ ਸਿੰਘ ਦਾ ਭਤੀਜਾ ਸਨੀ ਕਹਿੰਦਾ 100 ਦੇਵਾਂਗਾ। ਇਧਰ ਗਗਨ ਹੈ, ਗਗਨਾ ਜਲਾਲ ਵਾਲਾ ਇੱਕ ਪਾਸੇ ਕਹਿੰਦੇ ਦੁੱਗਾਂ ਦਾ ਖੁਸ਼ਦੀਪ, ਖੁਸ਼ਦੀਪ, ਖੁਸ਼ਦੀਪ ਸਿੰਘ ਹੈ ਬਈ ਵਾਹ।
ਜੱਗੇ ਦਾ ਨਾਮ ਬੋਲਦੇ।
ਜੇਕਰ ਕਹਿੰਦੇ ਕੌਂਕਿਆਂ ਦੀ ਟੀਮ ਜਿੱਤਦੀ ਆ, ਗੋਗਾ ਪਹੀੜ ਵਾਲਾ ਔਰ ਸੋਨੀ ਸੀਰਾ ਵੀਰ ਪਹੀੜ ਵਾਲਾ।
ਐਸੇ ਦਲਵੀਰ ਵੱਲੋਂ ਜੱਗੇ ਦਾ ਭਾਈ ਆ।
ਐਂ ਕਰਦੇ ਆਪਾਂ ਸਾਰੇ ਜਾਣੇ ਲਾਈਨ 'ਚ ਖੜ ਜਾਂਦੇ ਆ, ਜਿਹਨੇ ਜਿਹਨੇ ਪੈਸੇ ਦੇਣੇ ਆ ਆਪਾਂ ਗਾਹਾਂ ਗਾਹਾਂ ਮੈਕ ਕਰੀ ਜਾਂਦੇ ਆ, ਉਹ ਸਾਰੇ ਆਪੇ ਦੇ ਜਾਣਗੇ। ਜੱਗਾ ਬਟਾਰੀ ਵਾਲਾ ਕਹਿੰਦਾ ਜੇ ਕੌਂਕਿਆਂ ਦੀ ਟੀਮ ਜਿੱਤਦੀ ਆ,
USA ਵੱਲੋਂ ਦਲਵੀਰ ਵੱਲੋਂ 500 ਰੁਪਈਆ।
ਉਹ ਯਾਰ ਆਪਾਂ ਰਲ ਕੇ ਐਡਜਸਟ ਕਰ ਲਈਏ ਸਾਰੇ। ਦਲਵੀਰ ਸਿੰਘ USA ਦਾ ਵੀਰ, ਸੁਖਵੀਰ ਸਿੰਘ ਜੀ ਸੋਹੀ USA ਵਾਲੇ, ਕੌਂਕਿਆਂ ਵਾਲੇ ਜਿੰਨੇ ਜੱਫੇ ਲਾਉਣਗੇ ਉਨੇ ਹੀ 5-500 ਦਲਵੀਰ USA ਵੱਲੋਂ। ਔਰ ਇਧਰ ਲੈ ਵੀ ਕਹਿੰਦੇ 500 ਦਾ ਜੱਫਾ, 500 ਦਾ ਜੱਫਾ ਸਲੀਮ ਲਾ ਗਿਆ ਕੌਂਕਿਆਂ ਦਾ। ਦਲਵੀਰ ਸਿੰਘ US 500 ਰੁਪਏ ਇਸੇ ਜੱਫੇ ਤੇ। ਇਧਰ
ਭਾਈ ਦਾ ਜੱਗੇ ਦਾ ਭਾਈ ਆ
ਜੱਗੇ ਦਾ ਵੀਰ ਹੈ ਕਹਿੰਦੇ ਦਲਵੀਰ USA, ਉਹਨਾਂ ਵੱਲੋਂ 500। ਇਧਰ ਗੁਰਮੁਖ ਪੂਰਾ ਖੁਸ਼ ਹੈ,
ਬਾਈ ਦਾ
ਨਜ਼ਾਰਾ ਆ ਗਿਆ ਅੱਜ।
ਹੈਪੀ ਬਟਾਰੀ, ਗੋਗਾ ਭੀੜ, ਸੀਰਾ ਭੀੜ, ਸੋਨੀ ਭੀੜ, ਦੀਪ ਬਟਾਰੀ, ਦੀਪ ਲਹਿਰਾ।
ਜੇਕਰ ਕਹਿੰਦੇ ਬੱਸੀਆਂ ਦਾ ਸੰਦੀਪ ਜੱਫਾ ਲਾਵੇ ਤਾਂ 200 ਰੁਪਿਆ ਗਗਨ ਭੱਠਲ ਜੀ ਉਹਨਾਂ ਵੱਲੋਂ ਦਿੱਤਾ ਜਾਣਾ, 100 ਕਹਿੰਦੇ ਰਿੰਕੇ ਵੱਲੋਂ। ਇਧਰ ਅਮਨਾ ਕੌਂਕਿਆਂ ਦਾ, ਵਾਹ ਵੇ ਨੌਜਵਾਨਾਂ, 500 ਰੁਪਿਆ ਜੇ ਕੌਂਕਿਆਂ ਦੀ ਟੀਮ ਜਿੱਤਦੀ ਹੈ। ਦਰਸ਼ਕੋ, ਜੇਕਰ ਨਜ਼ਾਰਾ ਆਉਂਦਾ ਇੱਕ ਵਾਰੀ ਆਖਰੀ ਤਾੜੀ ਮਾਰ ਦੋ ਜੇ ਨਜ਼ਾਰਾ ਆਉਂਦਾ ਬਈ ਵਾਹ।
ਕਹਿੰਦੀ ਟੀਮ ਜੱਗੇ ਦੇ ਕਹੇ ਤੇ ਆਈ ਆ, ਗੁਰਮੁਖ ਬਟਾਰੀ ਵਾਲੇ ਦੇ।
ਲੈ ਵੀ ਦਰਸ਼ਕੋ, ਹੁਣ ਇੱਕ ਲਲਕਾਰਾ ਮਾਰ ਦਿਓ, ਲਲਕਾਰਾ
ਇੱਕ ਵਾਰ ਬੋਲਦੇ ਵੀਰ ਬਣ ਕੇ।
ਬਈ ਵਾਹ। ਮਨੀ ਮੇਲਾ ਸਫਲ ਹੈ, ਮੇਲਾ ਸਫਲ ਹੈ ਵੀਰ, ਮੇਲਾ ਸਫਲ ਹੈ।
ਕੌਂਕੇ ਦੀ ਟੀਮ ਜੱਗੇ ਬਟਾਰੀ ਦੇ, ਗੁੰਮੇ ਦੇ ਬਟਾਰੀ ਦੇ ਕਹੇ ਤੇ।
ਕੌਂਕਿਆਂ ਦੀ ਟੀਮ ਔਰ ਕਹਿੰਦੇ ਜੇ ਕੌਂਕਿਆਂ ਦੀ ਟੀਮ ਜਿੱਤਦੀ ਆ 500, ਲਓ ਮਾਰੋ ਕਿਹੜਾ ਤਾੜੀ, 1100 ਹੈ ਕਹਿੰਦੇ 1200 ਗੋਗੇ ਵੱਲੋਂ।
ਜੱਗੇ ਦੇ ਤੇ ਗੁੰਮੇ ਦੇ ਕਹੇ ਤੇ ਬਟਾਰੀ ਵਾਲੀ ਤੇ ਕੌਂਕੇ ਦੀ ਟੀਮ ਆਈ ਆ।
ਅਮਨੇ ਦੇ ਜੱਫੇ ਉੱਪਰ 500 ਦਲਵੀਰ ਸਿੰਘ USA ਵੱਲੋਂ।
ਭਾਈ ਆ।
ਜੱਗੇ ਦਾ ਵੀਰ ਹੈ ਦਲਵੀਰ USA, ਉਹਨਾਂ ਵੱਲੋਂ 500। ਕਹਿੰਦੇ ਜੱਗੇ ਦੇ ਸੱਦੇ ਦੇ ਉੱਪਰ ਟੀਮ ਪੁੱਜੀ ਹੈ ਕੌਂਕਿਆਂ ਦੀ, ਗੁੰਮੇ ਦੇ ਕਹੇ ਦੇ ਉੱਤੇ ਟੀਮ ਆਈ ਹੈ ਕੌਂਕਿਆਂ ਦੀ, ਜੱਗੇ ਦੇ ਕਹੇ ਦੇ ਉੱਪਰ ਟੀਮ ਆਈ ਹੈ, ਦਲਵੀਰ USA ਦੇ ਕਹੇ ਦੇ ਉੱਪਰ ਟੀਮ ਆਈ ਹੈ।
ਗੋਗਾ ਭੀੜ, ਹੈਪੀ ਬਟਾਰੀ, ਜੇ 1100 ਰੁਪਏ ਜੇ ਜਿੱਤਦੀ ਆ।
ਗੋਗਾ ਪਹੀੜ ਔਰ ਨਾਲ ਕਹਿੰਦੇ ਸ਼ੀਰਾ ਔਰ ਸੋਨੀ ਪਹੀੜ ਵਾਲਾ, ਦੀਪ ਲਹਿਰੇ ਵਾਲਾ, ਹੈਪੀ ਬਟਾਰੀ ਵਾਲਾ, ਇਹਨਾਂ ਵੱਲੋਂ 1100 ਰੁਪਿਆ ਕੌਂਕਿਆਂ ਦੀ ਟੀਮ ਜੇ ਜਿੱਤਦੀ ਹੈ। ਮਨੀ ਔਰ ਹੈਪੀ ਦੇ ਸੱਦੇ ਉੱਪਰ ਕਹਿੰਦੇ ਅੱਜ ਬੁਰਜ ਹਰੀ ਸਿੰਘ ਦੀ ਟੀਮ ਵਿੱਚ ਖੁਸ਼ੀ ਖੇਡਣ ਪੁੱਜਿਆ। ਇਧਰਲੇ ਪਾਸੇ ਨੌਜਵਾਨ ਕਹਿੰਦੇ ਮੌੜ, ਮੌੜ ਤੇ ਅਮਨਾ, ਅਮਨਾ ਤੇ ਮੌੜ। ਮੇਰੇ ਵੀਰਿਓ, ਮੁਕਾਬਲਾ ਕਹਿੰਦੇ ਸਖਤ ਹੈ, ਮੁਕਾਬਲਾ ਕਹਿੰਦੇ ਦੋਵੇਂ ਜਾਫੀਆਂ ਵਾ। ਇਧਰ ਅਮਨਾ, ਅਮਨਾ, ਅਮਨਾ। ਮੇਰੇ ਵੀਰਿਓ, ਮੁਕਾਬਲਾ ਕਹਿੰਦੇ ਬਹੁਤ ਸਖਤ ਹੈ। ਇਧਰ ਅਮਨਾ, ਅਮਨਾ, ਬਈ ਨਿੱਕੇ ਵੱਲੋਂ 500 ਰੁਪਿਆ, ਨਿੱਕੇ ਫਾਸਟਵੇ ਵਾਲੋਂ ਵੱਲੋਂ 500 ਰੁਪਿਆ, ਜੱਗੇ ਬਟਾਰੀ ਵੱਲੋਂ 500, 100 ਰੁਪਿਆ ਕਹਿੰਦੇ ਸੁੱਖੇ ਵੱਲੋਂ ਅਮਨੇ ਲਈ ਹੈ। ਕਰਨੈਲ ਸਿੰਘ ਦਾ ਭਤੀਜਾ ਸਨੀ 100 ਰੁਪਿਆ ਭੇਜਦਾ, ਲੈ ਵੀ ਨਿੱਕੇ ਪਹੁੰਚ ਕਰਦੀ, 100 ਰੁਪਿਆ ਸੁੱਖੇ ਵੱਲੋਂ ਹੈ। ਇਧਰ ਮਨੀ ਵੀਰ ਔਰ ਹੈਪੀ ਵੀਰ ਦੇ ਸਦੇ ਉੱਪਰ ਅੱਜ ਕਹਿੰਦੇ ਦੁੱਗਾਂ ਦਾ ਖੁਸ਼ੀ ਪੁੱਜਿਆ ਨੌਜਵਾਨ ਮੇਰੇ ਵੀਰੋ, ਸਾਡੇ ਲਈ ਵੀ ਵੱਡੇ ਮਾਣ ਨੇ ਇਹਨਾਂ ਵੀਰਾਂ ਵੱਲੋਂ ਬਹੁਤ ਧੰਨਵਾਦ। ਕਹਿੰਦੇ 1100 ਰੁਪਿਆ ਜੇ ਕੌਂਕਿਆਂ ਦੀ ਟੀਮ ਜਿੱਤਦੀ ਹੈ। ਗੁਰਵਿੰਦਰ ਭੰਗੂ ਕੈਨੇਡਾ ਵੱਲੋਂ ਕਹਿੰਦੇ 3100। ਇੱਕ ਵਾਰੀ ਤਾੜੀਆਂ ਮਾਰ ਦਿਓ ਜੇ ਨਜ਼ਾਰਾ ਆਉਂਦਾ, ਇੱਕ ਵਾਰੀ ਤਾੜੀਆਂ ਮਾਰ ਦਿਓ। ਅੱਜ ਕਹਿੰਦੇ ਅਮਨੇ ਦੀਆਂ ਕਬੱਡੀਆਂ ਨੇ ਦਿਲ ਲੁੱਟ ਲਿਆ, ਅਮਨੇ ਦੀਆਂ ਕਬੱਡੀਆਂ ਨੇ ਦਿਲ ਲੁੱਟ ਲਿਆ ਮੇਰੇ ਵੀਰੋ।
100 ਰੁਪਈਆ।
ਜੇਕਰ ਸੰਦੀਪ ਜੱਫਾ ਲਾਵੇ ਫਾਸਟ ਵੇ ਵਾਲਾ ਨਿੱਕਾ ਕਹਿੰਦਾ 500, ਫਾਸਟ ਵੇ ਦਾ ਨਿੱਕਾ ਕਹਿੰਦਾ 500 ਰੁਪਿਆ ਜੇ ਸੰਦੀਪ ਜੱਫਾ ਲਾਵੇ, ਕਹਿੰਦੇ 500 ਰੁਪਿਆ ਜੇਕਰ ਨੌਜਵਾਨ ਗੱਭਰੂ ਬੱਸੀਆਂ ਦਾ ਸੰਦੀਪ ਜੱਫਾ ਲਾਵੇ। ਇਧਰ ਦੁੱਗਾਂ ਦਾ ਖੁਸ਼ੀ ਹੈ, ਇਹ ਕਹਿੰਦੇ ਪ੍ਰਿੰਸ kabaddi ਦਾ ਕਹਿੰਦੇ ਪ੍ਰਿੰਸ ਕਿਹਾ ਜਾਂਦਾ, ਜਰਨੈਲ ਸਿੰਘ ਦਾ ਭਤੀਜਾ
ਜੱਫਾ ਲਾਉਂਦੀ ਆ USA ਵੱਲੋਂ ਦਲਵੀਰ ਵੱਲੋਂ,
USA ਵਾਲੇ ਦਲਵੀਰ ਵੱਲੋਂ ਜੇ 100। ਹੈਲੋ, ਜੇਕਰ ਕੌਂਕਿਆਂ ਦੀ ਟੀਮ ਜਿੱਤਦੀ ਆ ਤਾਂ 1100 ਰੁਪਿਆ ਸਾਡੇ ਵੀਰ ਦੀਪ ਲਹਿਰੇ ਵੱਲੋਂ, ਗੋਗੇ ਪਹੀੜ ਵੱਲੋਂ ਔਰ ਸ਼ੀਰੇ ਪੀੜ ਸੋਨੀ ਪੀੜ ਵੱਲੋਂ, ਕਰਨ ਰੰਧਾਵਾ ਆਸਟ੍ਰੇਲੀਆ ਵੱਲੋਂ 1100 ਰੁਪਿਆ। ਇਧਰ ਸਾਡਾ ਵੀਰ ਘੁੱਦੂ ਖੰਨੇ ਵਾਲਾ ਵੀ ਪੁੱਜਿਆ, ਧੰਨਵਾਦ ਹੈ। 3100 ਰੁਪਿਆ ਕਹਿੰਦੇ ਭੰਗੂ ਵੱਲੋਂ ਹੈ। ਜੇਕਰ ਟੀਮ ਫਾਸਟ ਆਉਂਦੀ ਹੈ ਗੁਰਵਿੰਦਰ ਸਿੰਘ ਭੰਗੂ ਕੈਨੇਡਾ ਵੱਲੋਂ, ਗੁੰਮੇ ਵੱਲੋਂ, ਫੁੱਟਬਾਲ ਦੀ ਕਮੇਟੀ ਵੱਲੋਂ 1100 ਰੁਪਿਆ ਜੇ ਕੌਂਕਿਆਂ ਦੀ ਟੀਮ ਫਾਸਟ ਆਉਂਦੀ ਹੈ। ਗੁਰਨਾਮ ਸਿੰਘ ਦਾ ਭਤੀਜਾ ਕਹਿੰਦਾ ਖੁਸ਼ੀ ਜਿੰਨੇ ਜੱਫੇ ਆਵੇ ਉਹਨੇ 2100। ਇਧਰ ਨਿੱਕਾ ਫਾਸਟ ਵੇ ਵਾਲਾ ਯਾਰਾਂ ਦਾ ਯਾਰ ਹੈ ਨਿੱਕਾ, ਇਸ ਵੀਰ ਦਾ ਵੀ ਧੰਨਵਾਦ। ਜੇਕਰ ਕਹਿੰਦੇ ਬੱਸੀਆਂ ਦਾ ਸੰਦੀਪ ਸਿੰਘ ਜੱਫਾ ਲਾਵੇ, ਨਿੱਕੇ ਫਾਸਟ ਵੇ ਵਾਲੇ ਵੱਲੋਂ ਕਹਿੰਦੇ 500 ਰੁਪਏ ਦਿੱਤਾ ਜਾਣਾ। ਉਧਰੋਂ ਗੁੰਨਾ ਢੰਡਾਰੀ ਜੀ ਨਾਲ ਨਿੰਮਾ ਕੰਗਣਵਾਲ 500 ਰੁਪਇਆ ਗਗਨ ਝੋਲਾ ਵੱਲੋਂ ਦਿੱਤਾ ਜਾਣਾ ਜੇ ਬੱਸੀਆਂ ਦਾ ਸੰਦੀਪ ਜੱਫਾ ਲਾਵੇ।
100 ਰੁਪਿਆ ਜਥੇਦਾਰ ਕਰਤਾਰ ਸਿੰਘ ਉਹਨਾਂ ਵੱਲੋਂ, ਕਹਿੰਦੇ 1100 ਰੁਪਿਆ ਹੋ ਗਿਆ ਸੰਦੀਪ ਦੇ ਜੱਫੇ ਉੱਪਰ। ਲਓ ਦਰਸ਼ਕੋ, ਆ ਦੋ ਕੁ ਕਬੱਡੀਆਂ ਰਹਿ ਗਈਆਂ, ਹੁਣ ਲਲਕਾਰਿਆਂ ਦੇ ਕੱਢ ਦੋ, ਮਾਰੋ ਕਿਰਾਂ ਲਲਕਾਰਾ। ਬਹੁਤ ਤਕੜਾ ਮੈਚ ਹੈ ਮਨੀ, ਨਜ਼ਾਰਾ ਆ ਗਿਆ ਅੱਜ ਤੇਰੇ ਪਿੰਡ ਦਾ। ਗੁਰਵਿੰਦਰ ਸਿੰਘ ਭੰਗੂ ਕੈਨੇਡਾ, ਇਹਨਾਂ ਵੱਲੋਂ 100। ਗੁਰਵਿੰਦਰ ਸਿੰਘ ਜੀ ਭੰਗੂ ਕੈਨੇਡਾ, ਜਿੱਤਣ ਵਾਲੀ ਟੀਮ ਲਈ 3100, ਸੈਕੰਡ ਆਉਣ ਵਾਲੀ ਟੀਮ ਲਈ 2100। ਇਧਰ ਨੌਜਵਾਨ ਗੱਭਰੂ ਗੁਰਨਾਮ ਦਾ ਭਤੀਜਾ ਸਨੀ ਕਹਿੰਦਾ ਜੇ ਖੁਸ਼ੀ ਜੱਫਾ ਲਾਵੇ 200 ਰੁਪਏ ਦਿੱਤੇ ਜਾਣਗੇ। ਇਧਰ ਨੌਜਵਾਨ ਕਹਿੰਦੇ ਮੋਟੇ ਦੀ ਕਬੱਡੀ ਬਛੂਆਂ ਦੇ ਕੱਪ ਤੋਂ ਕਹਿੰਦੇ ਬੈਸਟ ਜਾਫੀ ਬਣ ਕੇ ਇਸ ਨੌਜਵਾਨ ਨੇ ਬੁਲਟ ਜਿੱਤਿਆ।
ਆ ਕੱਖ ਦਾ ਪਰੇ ਕਰੋ ਯਾਰ।
ਔਰ ਇਧਰ ਦੁੱਗਾ ਦਾ ਖੁਸ਼ੀ, ਖੁਸ਼ਦੀਪ ਗਿੱਲ, ਇਸ ਨੇ ਖੁਸ਼ਦੀਪ ਗਿੱਲ ਮੇਰੇ ਵੀਰਿਓ ਨੌਜਵਾਨ ਗੱਭਰੂ।
ਆ ਯਾਰ ਸਰਪੰਚ, ਬਾਹਰੇ ਬੰਦੇ ਫਿਰਦੇ ਨੇ, ਇੱਕ ਦੋ ਰੇਡਾਂ ਲੈਣੀਆਂ ਨੇ ਯਾਰ।
100 ਰੁਪਿਆ ਦਰਸ਼ਨ ਸਿੰਘ ਜੀ ਕਮੇਟੀ ਵਾਲੇ ਖੁਸ਼ੀ ਦੇ ਲਈ ਹੈ।
ਬਾਹਰ ਨਿਕਲੋ ਵਾਧੂ ਦੇ ਬੰਦੇ। ਫਾਈਨਲ ਹੋ ਗਿਆ।
ਇਧਰ ਸੋਨੀ ਔਰ ਸ਼ੀਰਾ ਸਾਡੇ ਲਈ ਵੀ ਜਿਨ੍ਹਾਂ ਨੇ ਵੱਡੇ ਮਾਣ ਕੀਤੇ, ਬਹੁਤ ਬਹੁਤ ਧੰਨਵਾਦ।
ਦੋਸਤੋ, ਤੁਸੀਂ ਮੈਚ ਵੇਖ ਹੀ ਲਿਆ। ਮੈਚ ਹੈ ਜਿਹੜਾ ਉਹ Burj Hari ਨੇ ਜਿੱਤ ਲਿਆ। Burj Hari ਦੇ ਨੇ 12.5 ਪੁਆਇੰਟ ਔਰ ਕੌਂਕੇ ਦੇ ਨੇ 11 ਪੁਆਇੰਟ। ਇਹ ਮੈਚ ਜਿਹੜਾ ਅਸਲ 'ਚ ਲੂਜ਼ ਕਰਨ ਦਾ ਮੇਰੇ ਖਿਆਲ ਦੇ ਵਿੱਚ ਜਿਹੜਾ ਕੌਂਕੇ ਦਾ ਮੇਨ ਕਾਰਨ ਰਿਹਾ, ਉਹ ਮੰਨੇ ਦੇ ਜਿਹੜੀ ਸ਼ੁਰੂਆਤੀ ਦੌਰ 'ਚ ਜਿਹੜੀ ਸੱਟ ਲੱਗ ਗਈ ਉਹੀ ਰਿਹਾ। ਇਸ ਤੋਂ ਇਲਾਵਾ ਵੀ ਅਸੀਂ ਤੁਹਾਨੂੰ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਅਵੇਲੇਬਲ ਕਰਾਉਂਦੇ ਰਹਿੰਦੇ ਹਾਂ। ਇਹ ਦੋ ਵੀਡੀਓ ਅਸੀਂ ਤੁਹਾਡੇ ਲਈ ਜਿਹੜੀਆਂ ਸਿਲੈਕਟ ਕੀਤੀਆਂ ਨੇ, ਜਿਨ੍ਹਾਂ ਨੂੰ ਤੁਸੀਂ ਹੁਣੇ ਕਲਿੱਕ ਕਰਕੇ ਲਾਈਵ ਦੇਖ ਇਹ ਵੀਡੀਓ ਨੂੰ ਤੁਸੀਂ ਦੇਖ ਸਕਦੇ ਹੋ। ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Kabaddi365.com ਤੇ ਇਸੇ ਤਰ੍ਹਾਂ ਬਣੇ ਰਹੋ।